ਨਰਮਲ ਸਿੰਘ ਜੀ ਬਟਾਲੇ ਸਿਟੀ ਸ਼ਹਿਰ ਬਟਾਲੇ ਟੈਕਨੀਕਲ 2 ਚ ਨੌਕਰੀ ਕਰਦਾ ਜੀ ਤੇ ਦੋ ਜੇ ਛੁੱਟੀ ਹੋਈ ਹੈ ਜੀ ਤੇ ਮੈਂ ਅਲੀਆਲੋਂ ਨਹਿਰੇ ਨਹਿਰ ਰਾਮਲ ਹੈਡ ਤੋਂ ਬੰਬਰ ਮੁੜਿਆ ਤੇ ਬੰਬਾ ਤੋਂ ਪਿੱਛੇ ਦੋ ਮੁੰਡੇ ਮੇਰੇ ਮਗਰ ਲੱਗੇ ਨੇ ਤਿੰਨ ਤੇ ਉਹਨਾਂ ਮੋਟਰਸਾਈਕਲ ਲਿਆ ਕੇ ਗਾੜੀ ਲਾ ਲਿਆ ਜੀ ਬੰਬਾ ਦੇ ਪੁੱਲ ਤੇ ਤੇ ਮੈਨੂੰ ਆਂਦੇ ਵੀ ਜੋਗਜ ਹੈਗਾ ਥੱਲੇ ਉਤਰ ਜਾ ਤੇ ਮੈਂ ਥੱਲੇ ਉਤਰ ਗਿਆ ਤੇ ਪਹਿਲੋਂ ਮੈਂ ਮੋਟਰਸਾਈਕਲ ਛੱਡਿਆ ਨਹੀਂ ਗਾ ਤੇ ਮੇਨੋ ਕਰਚੇ ਲੱਗੇ ਇਮਾਨ ਤੇ ਮੈਂ ਪਰੇ ਛੋਨੇ ਛੋ ਗਿਆ ਉਹ ਮੇਰਾ ਮੋਟਰਸਾਈਕਲ ਕੋ ਕੇ ਲੈ ਗਏ ਸਪਲੈਂਡਰ ਮੋਟਰਸਾਈਕਲ ਦੇ ਉਹਦਾ ਨੰਬਰ ਪਲੇਟ ਹੈ ਨਹੀਂ ਕੋਈ ਤੁਹਾਡਾ ਕਿਹੜਾ ਮੋਟਰਸਾਈਕਲ ਹੈ ਮੇਰੇ ਕੋ ਸਪਲੈਂਡਰ ਹੀ ਜੈਡ ਬਲੈਕ ਹਾਂਜੀ ਕਿਹੜਾ ਮਾਡਲ ਕਿਹੜਾ ਸੀ ਉਹ ਮਾਡਲ 2022 ਤੇ ਕਿਸ ਤਰ੍ਹਾਂ ਕੋ ਡਰਾਈਵਰ ਦੱਸਣਾ ਮੈਂ ਡਰਾਵਾ ਜੀ ਇੱਕ ਮੁੰਡਾ ਮੋਟਰਸਾਈਕਲ ਚਲਾਉਣ ਡਿਆ ਸੀਗਾ ਤੇ ਦੋ ਮੁੰਡੇ ਉਤਰ ਕੇ ਮੇਰੇ ਦਿਵਾਲੇ ਹੋ ਗਏ ਆ ਤੇ ਇੱਕ ਜਣੇ ਨੇ ਮੋਟਰਸਾਈਕਲ ਤੇ ਲੱਗੇ ਹੈਂ ਲਦੇ ਹੋ ਗਏ ਤੇ ਇੱਕ ਜਣਾ ਖਿਰਚ ਲੈ ਕੇ ਮੇਰੇ ਦੋ ਆਦਵਾਲੇ ਤੇ ਮੈਂ ਡਰਦਾ ਮਾਰਾ ਮੁੜ ਕੇ ਛੋਨੇ ਛੋ ਗਿਆ ਵਿਖੋ ਜੀ ਜਿਹੜੇ ਪਿੱਛੋਂ ਆ ਗਏ ਨੇ ਉਹ ਕੁਝ ਵੀ ਕਰ ਸਕਦੇ ਹੈਗੇ ਤੇ ਮੈਂ ਤੇ ਇਹੋ ਜਾਨਾ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇੱਥੇ ਨਿਤ ਨਵੀਆਂ ਘਟਨਾਵਾਂ ਹੁੰਦੀਆਂ ਨੇ ਲੋਕਾਂ ਨੂੰ ਲੁੱਟਦੇ ਨੇ ਤੇ ਇੱਥੇ ਵਾਦ-ਵਦ ਗਸ਼ਤ ਕਰਨ ਨਾ ਪੁਲਿਸ ਪਛਾਣ 48 ਨੰਬਰ ਐਫ ਆਈ ਆਰ ਕੋਈ ਇਹਦੇ ਸੰਬੰਧ ਕੋਈ ਸੀਸੀਟੀ ਵੀ ਵਗੈਰਾ ਨਾ ਕਿਤੇ ਖਾਲੀ ਸੀਸੀਟੀ ਇੱਕ ਦੋ ਇੱਥੇ ਵੇਖੇ ਨੇ ਉਹ ਮੇਰੇ ਮਗਰੋਂ ਡੇ ਨੇ ਮੈਂ ਉਹਨਾਂ ਦੇ ਪਿੱਛੇ ਖਿਆਲ ਨਹੀਂ ਪਾਇਆ ਮੈਂ ਤਾਂ ਕਿਹਾ ਵੀ 2:30 ਵਜੇ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਬੱਚੇ ਆਉਂਦੇ ਨੇ ਪਰ ਉਹ ਲੁੱਟਣ ਦੀ ਵਜ੍ਹਾ ਨਾਲ ਆਉਂਦੇ ਅਸੀਂ ਦੇਖੋ ਆਨੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿਹੜਾ ਜਿਹੜਾ ਮੋਟਰਸਾਈਕਲ ਹੈ ਸਾਨੂੰ ਮਿਲਣਾ ਚਾਹੀਦਾ ਮੈਂ ਤੇ ਭਾਜੀ ਇਹੋ ਆਖਾਂਗਾ ਪੰਜਾਬ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਜਿਹੜੇ ਨਕਾਬពੂਛ ਘੁੰਮਦੇ ਰਹੇ ਇਹਨਾਂ ਦੇ ਪੁਲਿਸ ਚਲਾਨ ਕਟੇ ਇਹ ਦੋ ਦੋ ਤਿੰਨ ਤਿੰਨ ਬਹਿ ਕੇ ਤੇ ਨੇਰੇ ਸਿਰੇ ਲੋਕਾਂ ਨੂੰ ਲੁੱਟਦੇ ਨੇ ਤੇ ਪ੍ਰਸ਼ਾਸਨ ਘੜੀ ਬੇਨਤੀ ਕਰਾਂਗਾ ਵੀ ਲੋਕਾਂ ਦੀ ਜਾਨ ਮਾਲ ਦੀ ਕੁਵਾਲੀ ਕਰਨ ਤੇ ਇਹਨਾਂ ਨੂੰ ਨੱਥ ਪਾਉਣ